ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। ਬੁਟੀਕ ਸਾਡੀ kalanwali ਮੰਡੀ 'ਚ, ਸਿਰਸਾ ਡਿਸਟ੍ਰਿਕਟ 'ਚ ਹੈ ਜੀ। ਤੇ ਸਾਡੀ ਵੀਡੀਓਜ਼ ਨੂੰ ਪਿਆਰ ਦੇਣ ਲਈ ਬਹੁਤ ਬਹੁਤ thank you. ਜੋ ਸਾਡੇ ਚੈਨਲ ਨੂੰ ਪਹਿਲੀ ਵਾਰੀ ਚੈਨਲ ਤੇ ਵਿਜ਼ਿਟ ਕਰ ਰਹੇ ਨੇ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਸੀਂ ਅਗਰ ਸੂਟ ਬਾਏ ਨਹੀਂ ਕਰਨੇ ਤਾਂ ਤੁਹਾਡੇ ਕੋਈ ਵੀ ਫਰੈਂਡਸ ਸੂਟ ਇਹ ਬਾਏ ਕਰ ਸਕਣ। ਠੀਕ ਹੈ ਜੀ। ਤੇ ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਹੈ ਸਾਰੀ ਆਪਣੀ ਰਹੇਗੀ, ਇਹਦਾ ਹੈਗਾ ਜੀ ਬਨਾਰਸੀ ਹੈ। ਇੱਕ ਡਿਜ਼ਾਈਨ ਤੁਹਾਨੂੰ ਅਸੀਂ ਨਵਾਂ ਸ਼ੋਅ ਕਰਾਂਗੇ, ਬਿਲਕੁਲ ਲੇਟੈਸਟ ਹੈ, ਬਾਕੀ ਦੇ ਸਾਰੇ ਸੇਲ ਆਫਰ ਦੇ ਵਿੱਚ ਰਹਿਣਗੇ। ਠੀਕ ਹੈ ਜੀ। ਚਲੋ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਇਹ ਹੈਗਾ ਜੀ ਆਪਣਾ ਫਸਟ ਸੂਟ, ਨਵੀਂ ਕਲੈਕਸ਼ਨ ਹੈ ਜੀ, ਬਿਲਕੁਲ ਬਨਾਰਸੀ ਦੇ ਵਿੱਚ ਹੀ ਆਇਆ, ਬਿਲਕੁਲ ਨਵਾਂ ਡਿਜ਼ਾਈਨ ਆ ਰਿਹਾ ਇਹ। ਇਹ ਸ਼ਰਟ ਆਏਗਾ, ਇਹ ਸ਼ਰਟ ਦਾ ਹੈਗਾ ਆਪਣਾ ਪ੍ਰਿੰਟ ਦੇਖੋ ਜੀ। ਇਹ 2.5 ਮੀਟਰ ਦੀ ਕੱਟ ਆਏਗੀ ਸ਼ਰਟ ਦੀ, 2.5 ਨਹੀਂ ਜੀ, ਇਹ ਵੱਡੇ ਪੰਨੇ ਦਾ ਹੈ। ਸ਼ਰਟ ਦਾ ਜਿਹੜਾ ਕੱਪੜਾ ਹੈਗਾ ਆਪਣਾ ਫੈਬਰਿਕ ਆ, ਦੇਖੋ ਜੀ, ਇਹ ਤੁਹਾਨੂੰ 1.5 ਮੀਟਰ ਦਾ ਹੀ ਮਿਲੇਗੀ ਸ਼ਰਟ। ਵੱਡੇ ਪੰਨੇ ਦਾ ਹੈਗਾ ਇਹਦਾ ਆਪਣਾ, ਦੇਖੋ ਜੀ, ਇਹ ਵੱਡੇ ਪੰਨੇ ਦਾ ਰਹੇਗਾ ਸ਼ਰਟ ਦਾ ਫੈਬਰਿਕ ਆ, 1.5 ਮੀਟਰ ਦੀ ਕੱਟ ਮਿਲੇਗੀ। ਇਹਦੇ ਨਾਲ ਤੁਹਾਨੂੰ ਸੇਮ ਦੇਖੋ ਇਸੇ ਤਰ੍ਹਾਂ ਦਾ ਹੀ ਪ੍ਰਿੰਟ ਮਿਲੇਗਾ। ਇਹ ਮਿਲੇਗਾ ਬਾਟਮ ਦਾ ਫੈਬਰਿਕ। ਜਿਹੜਾ ਬਾਟਮ ਦਾ ਫੈਬਰਿਕ ਆ ਉਹਦਾ ਆਪਣਾ ਹੈਗਾ ਜੀ ਰੈਗੂਲਰ ਪਨਾ ਜੋ ਆਂਦਾ ਫੈਬਰਿਕ ਦਾ, ਇਹ 2.5 ਮੀਟਰ ਦੀ ਮਿਲੇਗੀ ਕੱਟ, ਇਹ ਮਿਲੇਗੀ ਤੁਹਾਨੂੰ 1.5 ਮੀਟਰ ਦੀ। ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਰਹੇਗਾ ਸ਼ਰਟ ਦਾ, ਥੋੜਾ ਵੱਡਾ ਫਲਾਵਰ ਹੈ। ਦੇਖੋ ਜੀ ਸਾਰਾ ਇਹ ਨਾ ਬਨਾਰਸੀ, ਇੱਧਰ ਦੇਖੋ ਤੁਹਾਨੂੰ ਬੈਕ ਸਾਈਡ ਤੋਂ ਇਹ ਵੀਵਿੰਗ ਹੋਈ ਵੀ ਹੈ ਵਿੱਚ ਇਹਦੇ, ਸਿਲਕ ਦਾ ਫੈਬਰਿਕ ਆ ਇਹ। ਇਹ ਰਹੇਗੀ ਬਾਟਮ ਦਾ। ਦੇਖੋ ਤੁਸੀਂ ਗਰਾਰਾ ਸ਼ਰਾਰਾ ਜੋ ਵੀ ਇਹਦੇ ਵਿੱਚ ਲੁੱਕ ਕਰਨੀ ਹੈ, ਚਾਹੇ ਤੁਸੀਂ ਬਾਟਮ ਕੁਝ ਵੀ ਲੈਣਾ। ਇਹ ਰਹੇਗਾ ਬਾਟਮ ਦਾ ਪ੍ਰਿੰਟ, ਇਹ ਰਹੇਗਾ ਸ਼ਰਟ ਦਾ। ਇਹ ਰਹੇਗਾ ਜੀ ਬਨਾਰਸੀ ਦੁਪੱਟਾ, ਇਹ ਸ਼ਿਮਰ ਦੇ ਵਿੱਚ ਹੈ ਜੀ। ਇਸ ਤਰ੍ਹਾਂ ਕਰਕੇ ਆਏਗੀ ਦੁਪੱਟੇ ਦੀ ਲੁੱਕ, ਸ਼ਿਮਰ ਵਿੱਚ ਹੈ ਜੀ। ਇਹ ਬਨਾਰਸੀ ਹੈ ਜਿਹੜਾ ਪੈਟਰਨ ਦਿੱਤਾ ਹੈ, ਸ਼ਿਮਰ ਦਾ ਦੁਪੱਟਾ ਹੈ ਜੀ। ਇਹ ਰਹੇਗਾ ਜੀ ਇਹਦਾ ਫਸਟ ਕਲਰ, ਰਾਣੀ ਕਲਰ ਹੈ ਜੀ ਸੂਟ ਦਾ, ਨਾਲ ਕੰਟਰਾਸਟ ਹਲਕਾ ਜਿਹਾ ਲਾਈਟ ਕਲਰ ਆਂਦਾ ਇਹ, ਕਿਉਂਕਿ ਸ਼ਿਮਰ ਇਹਦੇ ਵਿੱਚ ਸ਼ਾਈਨ ਹੁੰਦੀ ਹੈ, ਇਸ ਕਰਕੇ ਇਹ ਲਾਈਟ ਟੋਨ ਦੇ ਵਿੱਚ ਹੈ ਦੁਪੱਟਾ, ਥੋੜਾ ਜਿਹਾ ਸ਼ਾਈਨ ਕਰ ਰਿਹਾ ਸੂਟ ਡਾਰਕ। ਪ੍ਰਾਈਸ ਇਹਦਾ ਆਏਗਾ ਜੀ 3400 ਰੁਪਏ। ਸੈਕੰਡ ਕਲਰ ਹੈਗਾ ਜੀ ਇਹਦੇ ਵਿੱਚ ਮਹਿੰਦੀ ਕਲਰ ਹੈ। ਇਹ ਰਹੇਗਾ ਜੀ ਮਹਿੰਦੀ ਕਲਰ।
ਇਹ ਰਹੇਗੀ ਇਹਦੀ ਬਾਟਮ। ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹ। ਇਹ ਰਹੇਗਾ ਸ਼ਰਟ ਦਾ ਪ੍ਰਿੰਟ, ਇਹ ਰਹੇਗਾ ਬਾਟਮ ਦਾ। ਬਹੁਤ ਹੀ ਫਾਈਨ ਕੁਆਲਿਟੀ ਦਾ ਫੈਬਰਿਕ ਆ ਜੀ, ਬਹੁਤ ਪਿਓਰ ਸਿਲਕ ਲੱਗੀ ਹੋਈ ਹੈ। ਦੁਪੱਟੇ ਇਹਨਾਂ ਦੇ ਨਾਲ ਦੇਖੋ ਜੀ, ਸ਼ਿਮਰ ਬਨਾਰਸੀ ਤੇ ਹੈ ਇਹ, ਬਹੁਤ ਹੀ ਪਿਆਰੇ ਜਿਹੇ ਦੁਪੱਟੇ। ਇਹ ਰਹੇਗੀ ਜੀ ਸੈਕਿੰਡ ਸੂਟ ਦੀ ਲੁੱਕ। ਪ੍ਰਾਈਸ ਇਹਦਾ ਰਹੇਗਾ ਜੀ 3400 ਰੁਪਏ, ਫ੍ਰੀ ਸ਼ਿਪਿੰਗ ਰਹੇਗੀ ਇੰਡੀਆ 'ਚ। ਇਹ ਰਹੇਗਾ ਜੀ ਨੈਕਸਟ ਇਹਦੇ ਵਿੱਚ ਯੈਲੋ ਕਲਰ। ਜਿਵੇਂ ਕਿ ਆਪਣੇ ਅੱਜਕੱਲ੍ਹ ਹਲਦੀ ਦੇ ਫੰਕਸ਼ਨ ਤੇ ਸੂਟ ਬਹੁਤ ਹੀ ਟ੍ਰੈਂਡ ਦੇ ਵਿੱਚ। ਕਲਰ ਦੇਖੋ ਜੀ ਯੈਲੋ। ਸੇਮ ਇਹਦੀ ਵੀ ਤੁਸੀਂ ਕੋਈ ਵੀ ਡਿਜ਼ਾਈਨ ਰੈਡੀ ਕਰ ਸਕਦੇ ਹੋ ਜੀ। ਪ੍ਰਿੰਟ ਹੈ ਸ਼ਰਟ ਦਾ ਜਾਂ ਫੈਬਰਿਕ ਵਿੱਚ ਥੋੜਾ ਵੱਡਾ ਫਲਾਵਰ ਹੈ, ਇਸ ਤਰ੍ਹਾਂ ਦੀ ਲਾਈਨਿੰਗ ਤੇ ਪੈਟਰਨ ਰਹੇਗਾ ਇਹ ਬਾਟਮ ਦੇ ਫੈਬਰਿਕ ਤੇ। ਇਹ ਰਹੇਗਾ ਜੀ ਦੁਪੱਟੇ, ਇਹ ਰਹੇਗੀ ਦੁਪੱਟੇ ਦੀ ਲੁੱਕ। ਲਾਈਟ ਕਲਰ ਹੈ ਜੀ, ਯੈਲੋ ਕਲਰ, ਇਸ ਕਰਕੇ ਸ਼ਿਮਰ ਦੇ ਵਿੱਚ ਜੋ ਦੁਪੱਟਾ ਇਹਦਾ ਸੇਮ ਆਇਆ ਜੀ। ਦੇਖੋ ਕਲਰ, ਦੂਜੇ ਦੋਨੇ ਕਲਰ ਡਾਰਕ ਸੀ, ਮਹਿੰਦੀ ਔਰ ਮਜੰਟਾ, ਉਹਦੇ ਵਿੱਚ ਸ਼ਿਮਰ ਦੇ ਦੁਪੱਟੇ ਥੋੜੀ ਲਾਈਟ ਸ਼ਾਈਨ ਕਰਦੇ। 3400 ਰਹੇਗਾ ਜੀ ਇਹਦਾ ਪ੍ਰਾਈਸ, ਫ੍ਰੀ ਸ਼ਿਪਿੰਗ ਰਹੇਗੀ। ਹੁਣ ਜਿਹੜੇ ਇਸ ਤੋਂ ਬਾਅਦ ਪੀਸ ਤੁਹਾਨੂੰ ਸ਼ੋਅ ਕਰਨ ਲੱਗੇ ਜੀ, ਸਾਰੇ ਸੇਲ ਦੇ ਵਿੱਚ ਉਹ ਸੂਟ ਹੈਗੇ ਬਨਾਰਸੀ ਦੇ। ਯੈਲੋ ਕਲਰ ਲਾਈਟ ਹੈ, ਕਰੀਮ ਨਹੀਂ ਹੈਗਾ ਜੀ, ਯੈਲੋ ਕਲਰ ਹੈ, ਬਿਲਕੁਲ ਲਾਈਟ ਸ਼ੇਡ। ਦੇਖੋ ਇਹ ਰਹੇਗਾ ਦਾ ਫਰੰਟ, ਬਹੁਤ ਹੀ ਸੌਫਟ ਜੀ ਇਹ ਸਿਲਕ, ਦੇਖੋ ਜੀ ਬਹੁਤ ਸੌਫਟ ਹੈ, ਸਾਰੀ ਵੀਵਿੰਗ ਹੋਈ ਵੀ ਹੈ। ਇਹ ਰਹੇਗਾ ਜੀ ਸ਼ਰਟ ਦਾ ਫਰੰਟ, ਇਹ ਆਏਗਾ ਜੀ ਬੈਕ ਦੇ ਘੇਰੇ ਤੇ, ਇਹ ਆ ਜਾਏਗਾ ਬੈਕ ਦੇ ਘੇਰੇ ਤੇ। ਔਰ ਇਹ ਰਹੇਗਾ ਜੀ ਇਹਦਾ ਸਲੀਵਸ ਦਾ ਦੇਖੋ ਪੈਟਰਨ, ਇਹ ਬਾਰਡਰ ਆ ਜਾਣਗੇ ਸਲੀਵ ਵਾਸਤੇ, ਦੋਨਾਂ ਸਲੀਵਸ ਵਾਸਤੇ ਅਲੱਗ-ਅਲੱਗ ਦਿੱਤਾ ਹੋਇਆ। ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਪਲੇਨ 'ਚ ਰਹੇਗੀ ਬਾਟਮ।
ਬਹੁਤ ਹੀ ਸੋਹਣੇ ਖੁੱਲੇ ਡੁੱਲੇ ਬਨਾਰਸੀ ਦੁਪੱਟੇ ਆ ਰਹੇ ਨੇ, ਬਨਾਰਸੀ ਦੁਪੱਟੇ ਨੇ, ਬਹੁਤ ਹੀ ਲੰਮੇ ਚੌੜੇ ਖੁੱਲੇ ਦੁਪੱਟੇ ਨੇ ਜੀ। ਦੇਖੋ, ਪ੍ਰਾਈਸ ਰੇਂਜ ਇਹਦੀ ਹੈਗੀ ਜੀ 1800 ਰੁਪਏ। ਸਾਰੇ ਸੇਲ ਆਫਰ 'ਚ ਰਹਿਣਗੇ। ਇਸ ਤੋਂ ਬਾਅਦ ਜਿੰਨੇ ਵੀ ਸੂਟ ਤੁਹਾਨੂੰ ਅਸੀਂ ਸ਼ੋਅ ਕਰਾਂਗੇ ਜੀ। ਨੈਕਸਟ ਕਲਰ ਆ ਗਿਆ ਮਹਿੰਦੀ ਕਲਰ ਜੀ। ਪਹਿਲਾਂ ਜਿਹੜਾ ਆਪਾਂ ਤੁਹਾਨੂੰ ਇਹ 'ਚ ਦੇਖੋ ਜੀ, ਫਲਾਵਰ ਹੈਗੇ ਸਾਰੇ ਫਰੰਟ ਦੇ ਵਿੱਚ। ਜਿਹੜਾ ਇਹ ਵਾਲਾ ਡਿਜ਼ਾਈਨ ਦੇਖੋ ਜੀ, ਸਾਰੇ ਦੇ ਵਿੱਚ ਛੋਟੀ ਛੋਟੀ ਦੇਖੋ ਫਰੰਟ ਦੇ ਵਿੱਚ ਇਹ ਸਾਰੀ ਬੂਟੀ ਹੈ ਛੋਟੀ ਛੋਟੀ। ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਰਹੇਗਾ ਜੀ ਘੇਰੇ ਦਾ ਦੇਖੋ ਬਾਰਡਰ, ਸੇਮ ਜਿਵੇਂ ਫਰੰਟ ਤੇ ਆ, ਸੇਮ ਇਹਦੇ ਬੈਕ ਸਾਈਡ ਤੇ ਆਏਗਾ। ਦੇਖੋ ਘੇਰੇ ਦਾ ਬਾਰਡਰ ਜੀ। ਇਹ ਰਹੇਗਾ ਸਲੀਵਸ ਵਾਸਤੇ, ਪਲੇਨ ਆਏਗੀ ਜੀ ਬਾਟਮ। ਫਾਈਨ ਕੁਆਲਿਟੀ ਦੇਖੋ ਬਹੁਤ ਹੀ ਵਧੀਆ। ਇਹਦੇ ਨਾਲ ਜਿਹੜੇ ਬਾਟਮ ਦਾ ਫੈਬਰਿਕ ਲੱਗਿਆ ਹੋਇਆ ਨਾ, ਹਲਕਾ ਹਲਕਾ ਨਹੀਂ ਹੈ ਜੀ, ਬਹੁਤ ਹੀ ਸੌਫਟ ਜਿਹਾ ਔਰ ਬਹੁਤ ਹੀ ਪਿਓਰ ਦਾ ਫੈਬਰਿਕ ਲੱਗਿਆ ਹੋਇਆ, ਪਿਓਰ ਸਿਲਕ ਕਹਿ ਸਕਦੇ ਆਪਾਂ, ਸੌਫਟ ਵਾਲੀ, ਹਾਰਡ ਬਿਲਕੁਲ ਨਹੀਂ ਹੈ, ਸੌਫਟ ਜੀ ਹੈਗੀ ਸਿਲਕ ਇਹ, ਮਸਲੀਨ ਜਿੰਨੀ ਸੌਫਟ ਹੈ ਇਹ। ਇਹ ਰਹਿ ਗਿਆ ਇਹਦੇ ਨਾਲ ਦੁਪੱਟਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਲੰਮੇ ਚੌੜੇ ਖੁੱਲੇ ਦੁਪੱਟੇ ਨੇ ਇਹਨਾਂ ਦੇ। ਸਾਰੇ ਦੁਪੱਟੇ ਦੇ ਵਿੱਚ ਵੀਵਿੰਗ ਹੋਈ ਵੀ ਹੈ, ਛੋਟੀ ਛੋਟੀ ਬੂਟੀ ਹੈ, ਫੋਰ ਸਾਈਡ ਇਸ ਤਰ੍ਹਾਂ ਹੈਵੀ ਬਾਰਡਰ ਦਿੱਤਾ ਹੈ ਜੀ, ਪਾਈਪਿੰਗ ਨਾਲ ਸਾਰੀ ਫਿਨਿਸ਼ਿੰਗ ਕਰੀ ਹੋਈ ਹੈ। 1800 ਰਹੇਗਾ ਇਹਦਾ ਪ੍ਰਾਈਸ। ਜਿਹੜਾ ਆਪਾਂ ਨੈਕਸਟ ਤੁਹਾਨੂੰ ਕਲਰ ਦੇ ਰਹੇ ਹਾਂ ਜੀ, ਇਹ ਯੈਲੋ ਕਲਰ ਹੀ ਹੈ, ਪਰ ਔਰੇਂਜ ਵਾਲੀ ਟੋਨ ਜਿਹਦੇ ਵਿੱਚ ਇਹ ਯੈਲੋ ਕਲਰ ਡਾਰਕ ਹੈ। ਇਹਦੇ ਵਿੱਚ ਅਲੱਗ ਪੈਟਰਨ ਬਣਿਆ ਹੋਇਆ। ਪਹਿਲਾਂ ਵਾਲੇ ਪੀਸ ਥੋੜੇ ਵੱਡੇ ਫਲਾਵਰ ਸੀਗੇ, ਗ੍ਰੀਨ ਵਾਲੇ ਛੋਟੀ ਬੂਟੀ ਜੀ, ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਆ। ਫਰੰਟ ਪੈਨਲ ਦੇਖੋ ਤੁਸੀਂ, ਸਾਰੇ ਇਹ ਛੋਟੇ ਛੋਟੇ ਫਲਾਵਰ ਬਣੇ ਹੋਏ ਆ।
ਇਹ ਰਹੇਗਾ ਜੀ ਫਰੰਟ ਘੇਰੇ ਦਾ ਬਾਰਡਰ, ਇਹ ਬਣਿਆ ਹੋਇਆ ਫਰੰਟ ਤੇ। ਇਹ ਆਏਗਾ ਜੀ ਦੇਖੋ ਬੈਕ ਦੇ ਘੇਰੇ ਦਾ ਬਾਰਡਰ, ਇਹ ਰਹੇਗਾ ਬੈਕ ਤੇ। ਇਸ ਤਰ੍ਹਾਂ ਕਰਕੇ ਇਹ ਪੈਟਰਨ ਬਣਿਆ ਹੋਇਆ ਦੇਖੋ ਸਲੀਵਸ ਵਾਸਤੇ। ਪਲੇਨ ਸਿਲਕ ਦੀ ਰਹੇਗੀ ਜੀ ਬਾਟਮ, ਸੇਮ ਬਹੁਤ ਸੋਹਣਾ ਜਿਹਾ ਦੁਪੱਟਾ ਇਹਦਾ। ਫੋਰ ਸਾਈਡ ਦੁਪੱਟੇ ਦੀ ਫਿਨਿਸ਼ਿੰਗ ਹੋਈ ਵੀ ਹੈ ਜੀ ਪਾਈਪਿੰਗ ਦੇ ਨਾਲ, ਔਰ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਫਲਾਵਰ ਬਣਿਆ। ਇਹ ਰਹੇਗੀ ਜੀ ਸੂਟ ਦੀ ਲੁੱਕ। ਪ੍ਰਾਈਸ ਰੇਂਜ ਆਏਗੀ ਜੀ 1800। ਨੈਕਸਟ ਵੀ ਬਨਾਰਸੀ ਤੇ ਹੈ, ਪਰ ਇਹਦਾ ਪੈਟਰਨ ਹੋਰ ਹੈ ਜੀ, ਅਲੱਗ ਦੀ ਡਿਜ਼ਾਈਨ ਹੈ ਤੇ। ਇਹ ਬਣਿਆ ਹੋਇਆ ਜੀ ਇਸ ਤਰ੍ਹਾਂ ਕਰਕੇ ਦੇਖੋ, ਬਹੁਤ ਹੀ ਪਿਆਰਾ ਜਿਹਾ ਨੈਕ, ਸੈਂਟਰ ਪੈਨਲ ਬਣਿਆ ਹੋਇਆ, ਸਾਰੀ ਵੀਵਿੰਗ ਹੋਈ ਵੀ ਹੈ ਜੀ, ਇਸ਼ੂ ਨਹੀਂ ਹੈ। ਦੇਖੋ ਜੀ ਆਰਾਮ ਨਾਲ ਇਹ ਜਿੰਨਾ ਮਰਜ਼ੀ ਬੰਦਾ ਹੈਲਥੀ ਹੋਵੇ ਆਰਾਮ ਨਾਲ ਬਣ ਜਾਏਗਾ। ਦੇਖੋ ਜੀ ਫਰੰਟ ਹੈ ਜੀ, ਇਸ ਤਰ੍ਹਾਂ ਕਰਕੇ ਨੈਕ ਪੱਟੀ ਬਣੀ ਹੋਈ ਹੈ ਬਟਨਸ ਦੇ ਨਾਲ। ਇਹ ਰਹੇਗਾ ਜੀ ਫਰੰਟ ਦਾ ਦੇਖੋ ਬਾਰਡਰ ਘੇਰੇ ਦਾ। ਬੈਕ ਇਹਦੀ ਆਏਗੀ ਜੀ ਪਲੇਨ, ਤੇ ਬਾਹਾਂ ਦਾ ਵੀ ਤੁਹਾਨੂੰ ਨਾਲ ਹੀ ਫੈਬਰਿਕ ਮਿਲੇਗਾ, ਪਲੇਨ 'ਚ ਰਹਿਣਗੀਆਂ। ਇਹਦੀ ਬਾਟਮ ਆਏਗੀ ਜੀ ਸ਼ੈਂਟੂਨ ਦੀ, ਸ਼ੈਂਟੂਨ ਫੈਬਰਿਕ ਹੈ ਇਹ, ਕਾਟਨ 'ਚ ਆ ਜਾਏਗਾ ਜੀ ਫੈਬਰਿਕ ਜਿਹੜਾ ਹੈਗਾ ਆਪਣਾ, ਕਾਟਨ ਦੀ ਸ਼ੈਂਟੂਨ ਨਹੀਂ ਨਾ, ਉੱਦਾਂ ਦਾ ਇਹ ਫੈਬਰਿਕ ਹੈ। ਪਲੱਸ ਇਹਦੇ ਨਾਲ ਦੁਪੱਟਾ ਦੇਖੋ ਜੀ, ਕੰਟਰਾਸਟ ਦੇ ਵਿੱਚ ਦੁਪੱਟਾ ਰਹੇਗਾ ਸਾਰਾ, ਇਸ ਤਰ੍ਹਾਂ ਕਰਕੇ ਵਰਕ ਹੋਇਆ ਵਾ ਦੁਪੱਟੇ ਦੇ ਵਿੱਚ, ਪਿਓਰ ਦਾ ਦੁਪੱਟਾ ਰਹੇਗਾ। ਮਿਰਰ ਇਸ ਤਰ੍ਹਾਂ ਕਰਕੇ ਜੀ ਬਣਿਆ ਹੋਇਆ, ਇਹ ਓਰੀਜਨਲ ਮਿਰਰ ਨਹੀਂ ਹੈ, ਥ੍ਰੈਡ ਵਰਕ ਛੋਟੇ ਛੋਟੇ ਇਹ ਮਿਰਰ, ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੋਈ ਵੀ ਹੈ ਪੂਰੇ ਦੁਪੱਟੇ 'ਚ, ਤੇ ਫੋਰ ਸਾਈਡ ਇਹਦੇ ਇਸ ਤਰ੍ਹਾਂ ਕਰਕੇ ਬਾਰਡਰ ਦਿੱਤਾ ਹੋਇਆ।
ਕੰਟਰਾਸਟ ਚ ਆਏਗਾ ਜੀ ਯੈਲੋ ਦੇ ਨਾਲ ਇਹ ਪਿੰਕ ਦੁਪੱਟੇ ਦਾ ਕੰਟਰਾਸਟ ਹੈ। ਪ੍ਰਾਈਸ ਇਹਦਾ ਸੇਮ ਰਹੇਗਾ ਜੀ 1800। ਦੋ ਕਲਰ ਨੇ ਇਹਦੇ ਵਿੱਚ ਜੀ। ਜਿਹੜਾ ਸੈਂਟਰ ਪੈਨਲ ਦਾ ਇਹ ਡਿਜ਼ਾਈਨ ਪੈਟਰਨ ਹੈ, ਇਹ ਹੈਗਾ ਜੀ ਪਿੰਕ ਕਲਰ, ਲਾਈਟ ਪਿੰਕ ਜਿਹਾ ਕਲਰ ਹੈ ਇਹ। ਬਹੁਤ ਹੀ ਪਿਆਰਾ ਇਹਦਾ ਨੈਕ ਬਣਿਆ ਹੋਇਆ। ਇਹ ਸਾਰੀ ਨਾ ਦੇਖੋ ਪ੍ਰਿੰਟਿੰਗ ਨਹੀਂ ਹੈ ਜੀ, ਵੀਵਿੰਗ ਹੋਈ ਵੀ ਹੈ ਇਹ। ਤੁਸੀਂ ਬੈਕ ਸਾਈਡ ਤੋਂ ਦੇਖੋ, ਸਾਰੇ ਬਨਾਰਸੀ ਦੀ ਤਰ੍ਹਾਂ ਵੀਵਿੰਗ ਹੋਈ ਵੀ ਇਹਦੇ ਉੱਪਰ ਉੱਪਰ ਪ੍ਰਿੰਟ ਨਹੀਂ ਹੈ, ਇਹ ਪ੍ਰੋਪਰ ਇਹ ਬਨਾਰਸੀ ਸੂਟ ਹੈ ਜੀ। ਬਾਟਮ ਰਹੇਗੀ ਜੀ ਪਲੇਨ, ਦੁਪੱਟੇ ਦਾ ਕੰਟਰਾਸਟ ਆਏਗਾ ਜੀ ਗ੍ਰੇ ਕਲਰ ਦਾ, ਗ੍ਰੇ ਕਲਰ ਦਾ ਦੁਪੱਟੇ ਦਾ ਕੰਟਰਾਸਟ। ਔਰ ਫੋਰ ਸਾਈਡ ਦੇਖੋ ਇਸ ਤਰ੍ਹਾਂ ਕਰਕੇ ਨਾ ਇਹਦੀ ਲੱਗੀ ਹੋਈ ਆਪਣੇ ਸੂਟ ਦੇ ਨਾਲ ਦਾ ਜਿਹੜਾ ਕਲਰ ਆਏਗਾ ਪਿੰਕ ਕਲਰ ਦੀ ਇਹ ਪੱਟੀ ਲੱਗੀ ਹੋਈ ਹੈ। ਪਿੰਕ ਦੇ ਨਾਲ ਹੈਗਾ ਜੀ ਗ੍ਰੇ ਕਲਰ ਦਾ ਕੰਟਰਾਸਟ। ਇਹ ਵਾਲਾ ਡਿਜ਼ਾਈਨ ਵੀ ਬਨਾਰਸੀ ਸੂਟ ਤੇ ਜੀ, ਪਰ ਇਹਦਾ ਡਿਜ਼ਾਈਨ ਅਲੱਗ ਹੈ। ਸਿਲਕ ਫੈਬਰਿਕ ਰਹੇਗਾ ਜੀ। ਦੇਖੋ ਸਾਰਾ ਇਹ ਬੁਣਤੀ ਦੇ ਵਿੱਚ ਇਹ ਪੀਸ ਸਾਰਾ ਇਸ ਤਰ੍ਹਾਂ ਦੀ ਬੁਣਤੀ ਇਹਦੇ ਫਰੰਟ ਤੇ, ਬੈਕ ਤੇ ਵੀ ਸੇਮ ਹੀ ਰਹੇਗਾ। ਸ਼ਰਟ ਦਾ ਫੈਬਰਿਕ ਇਸ ਤਰ੍ਹਾਂ ਇਹ ਸਾਰਾ ਵੀਵਿੰਗ ਵਾਲਾ ਰਹੇਗਾ ਜੀ। ਬਾਟਮ ਇਹਦੇ ਨਾਲ ਆਏਗੀ ਜੀ ਪਲੇਨ ਸਿਲਕ ਦੀ। ਤੁਹਾਨੂੰ ਫਰੰਟ ਤੇ ਆ ਦੇਖੋ ਇਸ ਤਰ੍ਹਾਂ ਇਹਦਾ ਘੇਰੇ ਦਾ ਬਾਰਡਰ ਬਣਿਆ ਹੋਇਆ, ਸਾਰੀ ਸ਼ਰਟ ਦੇ ਵਿੱਚ ਬੁਣਤੀ ਹੈ। ਫਰੰਟ ਦਾ ਇਹ ਘੇਰਾ ਬਣਿਆ ਹੋਇਆ ਜੀ, ਬਾਕੀ ਫੁੱਲ ਸ਼ਰਟ ਦੇ ਵਿੱਚ ਬੁਣਤੀ ਹੈ। ਸਿਰਫ ਫਰੰਟ ਤੇ ਇਹਦੇ ਇਹ ਬਣਿਆ ਹੋਇਆ ਬਾਰਡਰ ਬਣਿਆ ਹੋਇਆ ਜੀ। ਬਾਟਮ ਆਏਗੀ ਪਲੇਨ, ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ ਫੋਰ ਸਾਈਡ ਬਾਰਡਰ ਦੇ ਨਾਲ। ਫੁੱਲ ਪਿਓਰ ਦਾ ਦੁਪੱਟਾ ਇਹਦੇ ਨਾਲ, ਫੋਰ ਸਾਈਡ ਇਸ ਤਰ੍ਹਾਂ ਕਰਕੇ ਦੇਖੋ ਜੀ ਬਾਰਡਰ ਬਣਿਆ ਹੋਇਆ। ਪੂਰੇ ਲੰਮੇ ਚੌੜੇ ਦੁਪੱਟੇ ਜੀ, 2.5 ਮੀਟਰ ਦੇ ਦੁਪੱਟੇ ਨੇ, 2.25 ਦੇ ਨਹੀਂ, 2.5 ਮੀਟਰ ਹੀ ਆਏਗਾ ਜੀ ਦੁਪੱਟੇ ਦਾ। ਇਸ ਡਿਜ਼ਾਈਨ ਦੇ ਵਿੱਚ ਵੀ ਦੋ ਕਲਰ ਨੇ ਜੀ। ਇਹ ਹੈਗਾ ਯੈਲੋ ਕਲਰ, ਦੂਸਰਾ ਕਲਰ ਆ ਰਿਹਾ ਜੀ ਪਿੰਕ ਕਲਰ।
ਇਸ ਤਰ੍ਹਾਂ ਰਹੇਗੀ ਜੀ ਫੁੱਲ ਸ਼ਰਟ ਦੇ ਵਿੱਚ ਇਹ ਬੁਣਤੀ ਹੈ ਵੀ ਜਿਵੇਂ ਬਨਾਰਸੀ ਵੀਵਿੰਗ ਹੋ ਜਾਂਦੀ ਹੈ। ਰਹੀ ਜੀ ਬੈਕ ਸਾਈਡ ਦੇਖੋ, ਇਹ ਹੈਗੀ ਸ਼ਰਟ ਦੀ, ਇਸ ਤਰ੍ਹਾਂ ਕਰਕੇ ਪਲੇਨ ਰਹੇਗੀ ਜੀ ਬਾਟਮ, ਸਿਲਕ ਦਾ ਫੈਬਰਿਕ ਹੈ। ਫਰੰਟ ਤੇ ਇਹਦੀ ਸੇਮ ਦੇਖੋ ਜੀ, ਇਹ ਬਣਿਆ ਹੋਇਆ ਘੇਰੇ ਦਾ ਬਾਰਡਰ, ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ ਨਾਲ, ਫੋਰ ਸਾਈਡ ਬਾਰਡਰ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਇਹਨਾਂ ਦੇ ਰਹਿਣਗੇ ਜੀ 1800 ਰੁਪਏ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਲੈ ਸਕਦੇ ਹੋ ਜੀ। ਪਿਕ ਸਾਨੂੰ ਸੈਂਡ ਕਰ ਸਕਦੇ ਹੋ WhatsApp ਤੇ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ। ਜਿਹੜਾ ਤੁਹਾਨੂੰ ਅਸੀਂ ਫਸਟ ਡਿਜ਼ਾਈਨ ਸ਼ੋਅ ਕਰਿਆ ਸੀ ਜੀ, ਕੱਲਾ ਨਿਊ ਲੇਟੈਸਟ ਉਹ ਆਇਆ ਹੈਗਾ ਆਪਣੀ ਕਲੈਕਸ਼ਨ, 3400 ਦਾ ਪ੍ਰਾਈਸ ਆ। ਬਾਕੀ ਦੇ ਸਾਰੇ ਸੂਟ ਸੇਲ ਆਫਰ ਦੇ ਵਿੱਚ ਨੇ ਜੀ, 1800 ਇਹਨਾਂ ਦਾ ਪ੍ਰਾਈਸ ਰਹੇਗਾ। ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਰਹੇਗੀ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਾ ਕੇ ਸਾਡੇ ਨਾਲ WhatsApp ਤੇ ਕੰਟੈਕਟ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।